ਮੈਂ ਇੱਕ ਹੋਰ ਕਵਿਤਾ ਲੈ ਕੇ ਹਾਜ਼ਰ ਹਾਂ। ਕਵਿਤਾ ਦਾ ਸਿਰਲੇਖ ਹੈ ਲੰਮੀ ਉਡਾਰੀ। ਯਾਰਾ ਵੇ ਕਿਉਂ ਲੰਮੀ ਉਡਾਰੀ ਮਾਰ ਗਿਆ, ਹੋ ਗਿਆ ਅੱਖੀਆਂ ਤੋਂ ਦੂਰ। ਤਿਪ ਤਿਪ ਰੋਂਦੀਆਂ ਨੇ ਅੱਜ ਇਹ ਅੱਖੀਆਂ, ਕਿਵੇਂ ਸਾਥੋਂ ਤੇਰੀ ਰੂਹ ਹੋਈ ਦੂਰ। ਸਦਾ ਅਸਮਾਨ ਵੱਲ ਇਹ ਤੱਕਦੀਆਂ ਰਹਿੰਦੀਆਂ ਨੇ, ਕਿਹੜਾ ਸਾਥੋਂ ਕੋਈ ਗੁਨਾਹ ਹੋ ਗਿਆ, ਅੰਬਰ ਵੀ ਹੋ ਗਿਆ ਦੂਰ। ਜਦੋਂ ਘਰ ਦੇ ਬਨੇਰੇ ਉੱਤੇ ਪਰਵਾਸੀ ਪੰਛੀ ਬਹਿ ਸ਼ੋਰ ਮਚਾਉਂਦੇ ਨੇ, ਮੈਂ ਝੱਲੀ ਜਿਹੀ ਹੋ ਜਾਵਾਂ, ਹਾਏ, ਮੈਂ ਝੱਲੀ ਜਿਹੀ ਹੋ ਜਾਵਾਂ, ਤੇਰੇ ਬਾਰੇ ਪੁੱਛਾਂ, ਉਹ ਚਲੇ ਜਾਂਦੇ ਨੇ ਉਹ ਦੂਰ। ਮੇਰੀ ਰੋਂਦੀ ਦੀ ਆਵਾਜ਼ ਸੁਣ ਕੇ ਮੁੜ ਆ ਕੇ ਬਹਿੰਦੇ ਮੇਰੀ ਗੋਦ। ਭੁੱਖ ਲੱਗਣ ਤੇ ਚੁਗਣ ਲੱਗ ਜਾਂਦੇ ਹੰਝੂ, ਨਾ ਜਾਂਦੇ ਨੇ ਹੁਣ ਉਹ ਦੂਰ। ਮੈਂ ਝੱਲੀਆਂ ਵਾਂਗ ਫਿਰਦੀ, ਮੈਂ ਝੱਲੀਆਂ ਵਾਂਗ ਫਿਰਦੀ, ਵਗਦੀਆਂ ਹਵਾਵਾਂ ਚੋਂ ਲੱਭਦੀ ਤੇਰੀ ਮਹਿਕ ਨੂੰ। ਆਪ ਮੁਹਾਰੇ ਲੋਕਾਂ ਵਾਂਗ ਅੱਥਰੂ ਬਹਾਉਂਦੀ, ਕਿੱਥੋਂ ਹਾਲ ਪੁੱਛਾਂ, ਸਾਰੇ ਚਲੇ ਜਾਂਦੇ ਨੇ ਦੂਰ। ਮੈਂ ਬੁੱਢੀ ਹੋ ਗਈ, ਝੜ ਗਿਆ ਮਾਸ, ਰਹਿ ਗਈਆਂ ਹੱਡੀਆਂ। ਤੈਨੂੰ ਵਾਜਾਂ ਮਾਰਦੀ, ਤੇਰਾ ਗਰਾਂ ਲੱਭਦੀ, ਉਹ ਵੀ ਨਕਸ਼ੇ ਚੋਂ ਹੋਇਆ ਹੈ ਦੂਰ। ਜਦੋਂ ਤੈਨੂੰ ਮੇਰੀ ਯਾਦ ਆਵੇ, ਮੇਰੇ ਵਤਨ ਦੀ ਜਿੰਮੀ ਤੋਂ ਲੱਭ ਲਵੀਂ ਤੂੰ। Hakammeet ਪਿੰਡ ਬੌਂਦਲੀਆਂ ਮੜ੍ਹੀਆਂ 'ਚ ਸਮਾ ਗਈ ਅੱਜ ਮੇਰੀ ਰੂਹ, ਤੈਥੋਂ ਹੋ ਗਈ ਕੋਹੋਂ ਦੂਰ। ਜਦੋਂ ਤੈਨੂੰ ਮੇਰੀ ਯਾਦ ਆਵੇ, ਮੇਰੇ ਵਤਨ ਦੀ ਜਿੰਮੀ ਤੋਂ ਲੱਭ ਲਵੀਂ ਤੂੰ। Hakammeet ਪਿੰਡ ਬੌਂਦਲੀ ਦੀਆਂ ਮੜ੍ਹੀਆਂ 'ਚ ਸਮਾ ਗਈ ਅੱਜ ਰੂਹ ਮੇਰੀ, ਤੈਥੋਂ ਹੋ ਗਈ ਕੋਹੋਂ ਦੂਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।